ਦੋਸਤੋ, Lok Ran Punjabi ਨਾਲ ਜੁੜੇ ਹੋ ਤੁਸੀਂ, ਮੈਂ ਹਾਂ Gurjinder Singh Bhangu ਤੇ ਮੇਰੇ ਨਾਲ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਸਾਹਿਬ ਜੁੜੇ ਨੇ। ਟਿਵਾਣਾ ਸਾਹਿਬ, ਸਵਾਗਤ ਹੈ ਤੁਹਾਡਾ ਜੀ।
Thank you ਜੀ, ਧੰਨਵਾਦ।
ਜੀ ਡਾਕਟਰ ਸਾਹਿਬ, MSP ਦੀ ਲੜਾਈ ਹੈ, ਕਿਸਾਨ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ ਨੇ, Khanauri border, Shambhu border, Dabwali border, ਪਰ ਮੇਨ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਇੱਕ ਉਹ ਮੁਕਾਮ ਸਿਰਜ ਚੁੱਕਿਆ ਆਪਣੇ ਸੰਘਰਸ਼ਾਂ ਦੇ ਵਿੱਚ ਕਿ ਕਿਸਾਨ 13 ਤਰੀਕ ਤੋਂ ਲੈ ਕੇ ਅੱਜ ਤੱਕ ਜਦੋਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਉਦੋਂ ਤੱਕ ਕਿਸਾਨ ਉੱਥੇ ਹੀ ਬੈਠੇ ਨੇ। ਹਰਿਆਣਾ ਦੇ ਵਿੱਚ BJP ਦੀ ਸਰਕਾਰ ਹੈ, ਉਹਨਾਂ ਨੇ ਹਰਿਆਣਾ 'ਚ ਪੈਰ ਨਹੀਂ ਧਰਨ ਦਿੱਤਾ ਕਿਸਾਨਾਂ ਨੂੰ। ਕਿਸਾਨਾਂ ਨੇ 3 ਦਿਨ ਕੋਸ਼ਿਸ਼ ਕੀਤੀ, 2 ਦਿਨ ਲਗਾਤਾਰ, ਇੱਕ ਦਿਨ ਕਾਲ ਦੇ ਕੇ 21 ਤਰੀਕ ਨੂੰ ਕਿ ਬੈਰੀਕੇਡਿੰਗ ਨੂੰ ਪਾਸੇ ਕਰਕੇ ਅਸੀਂ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਕਰ ਸਕੀਏ। ਕੇਂਦਰ ਸਰਕਾਰ ਨਾਲ ਮੀਟਿੰਗਾਂ ਵੀ ਹੋ ਰਹੀਆਂ, 4 ਮੀਟਿੰਗਾਂ ਪਹਿਲਾਂ ਹੋ ਰਹੀਆਂ ਸੀ, ਪੰਜਵੀਂ ਮੀਟਿੰਗ 21 ਤਰੀਕ ਨੂੰ ਐਮਰਜੈਂਸੀ ਰਾਬਤੇ ਦੇ ਵਿੱਚ ਕਿਸਾਨ ਆਗੂ ਤੇ ਕੇਂਦਰ ਸਰਕਾਰ ਆਉਂਦੀ ਹੈ ਕਿ ਕੋਈ ਮਿਲ ਬੈਠ ਕੇ ਹੱਲ ਜਿਹੜਾ ਕੱਢਿਆ ਜਾਵੇ। ਚੌਥੇ ਗੇੜ ਦੀ ਮੀਟਿੰਗ ਦੇ ਵਿੱਚ ਤਾਂ MSP ਬਾਰੇ ਫੈਸਲਾ ਲੈਂਦੇ ਹੋਏ ਸਰਕਾਰ ਨੇ ਕਹਿਤਾ ਸੀ ਕਿ 5 ਫਸਲਾਂ ਦੇ 5 ਸਾਲ ਦੇ ਲਈ ਸਾਡੇ ਨਾਲ ਕਰ ਲਓ, ਪਰ ਉਹ ਸਾਰੇ ਜਿਹੜੇ ਕਿਸਾਨਾਂ ਦੇ ਫੋਰਮ ਨੇ, ਭਾਵੇਂ SKM ਗੈਰ ਰਾਜਨੀਤਿਕ ਹੈ, SKM ਰਾਜਨੀਤਿਕ ਹੈ, ਉਹਨਾਂ ਨੇ ਜਵਾਬ ਦਿੱਤਾ ਕਿ ਸਾਨੂੰ ਮਨਜ਼ੂਰ ਨਹੀਂ। ਉਸ ਬਾਰੇ ਤੁਸੀਂ ਬੈਟਰ ਜਾਣਦੇ ਹੋ। ਤੇ ਹੁਣ ਜਿਹੜੀ ਸਥਿਤੀ ਹੈ, ਤੁਸੀਂ ਲਗਾਤਾਰ ਸੰਘਰਸ਼ਾਂ ਦੇ ਵਿੱਚ ਰਹੇ ਹੋ, ਸੰਘਰਸ਼ਾਂ ਨੂੰ ਨੇੜਿਓਂ ਦੂਰੋਂ ਤੱਕਿਆ, ਹੁਣ ਜਿਸ ਸਿਚੁਏਸ਼ਨ ਦੇ ਵਿੱਚ ਕਿਸਾਨ ਨੇ, ਤੁਸੀਂ ਪਿਛਲੇ ਦਿਨਾਂ ਨੂੰ ਕਿਵੇਂ ਦੇਖਿਆ ਤੇ ਅੱਜ ਵਾਲੇ ਦਿਨ ਨੂੰ ਕਿਵੇਂ ਦੇਖ ਰਹੇ ਹੋ, ਜਿਹੜੇ ਪ੍ਰੋਗਰਾਮ ਦਿੱਤੇ ਹੋਏ ਨੇ 29 ਤੱਕ ਕਿਸਾਨਾਂ ਦੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਕੀ ਰਾਹ ਅਪਣਾ ਸਕਦੇ ਨੇ, ਉਹਦੇ ਬਾਰੇ ਡਾਕਟਰ ਸਾਹਿਬ ਤੁਹਾਡੇ ਕੋਲੋਂ ਜਾਣਾਂਗੇ। ਸੋ ਕੀ ਆਲ ਓਵਰ ਤੁਹਾਡਾ ਪੂਰਾ ਨਜ਼ਰੀਆ ਇਸ ਗੱਲਬਾਤ ਬਾਰੇ? ਜੀ।
ਦੇਖੋ ਪੰਗੂ ਸਾਹਿਬ, ਗੱਲ ਇਹ ਹੈ ਕਿ ਇਹ ਸਰਕਾਰ ਦੀ ਬੇਈਮਾਨੀ ਹੈ, ਬੇਈਮਾਨ ਸਰਕਾਰ ਹੈ ਤੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਉਲਝਾਉਂਦੀ ਹੈ, ਉਹਨਾਂ ਨੂੰ ਮਿਸਲੀਡ ਕਰਦੀ ਹੈ। ਅਦਰਵਾਈਜ਼ ਜਿਹੜੀਆਂ ਜੇ ਇਹ ਮੰਗਾਂ ਦੋ ਕਹਿੰਦੇ ਆ, ਕਦੇ ਕਹਿੰਦੇ MSP ਅਸੀਂ ਮੰਨ ਨਹੀਂ ਸਕਦੇ, ਹਾਂਜੀ ਕਰਜ਼ਾ ਮਾਫੀ ਤੇ ਬੜਾ ਕੁਛ ਹੋ ਜਾਊਗਾ, ਇਹ ਬਿਆਨਬਾਜ਼ੀਆਂ ਦਿੰਦੇ ਆ। ਲੇਕਿਨ ਜਿਹੜੀਆਂ ਬਾਕੀ ਦੀਆਂ ਮੰਗਾਂ ਸੀ ਉਹ ਵੀ 2 ਸਾਲ 'ਚ ਕੋਈ ਇੰਪਲੀਮੈਂਟ ਨਹੀਂ ਕਰੀਆਂ। ਜਿਹੜੇ ਸ਼ਹੀਦ ਹੋਏ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਸੀ, ਕੇਸ ਵਾਪਸ ਲੈਣੇ ਸੀ, ਲਖੀਮਪੁਰ ਖੀਰੀ ਵਾਲਾ ਕੇਸ ਸੀ, ਬਿਜਲੀ ਦੇ ਬਿੱਲ ਵਾਲਾ ਮੁੱਦਾ ਸੀ, ਪਰਾਲੀ ਵਾਲਾ ਮੁੱਦਾ ਸੀ, ਉਹਦੇ 'ਤੇ ਕਿਹੜਾ ਕੁਛ ਹੋਇਆ? ਇਹਦਾ ਮਤਲਬ ਤੁਸੀਂ ਮਿਸਲੀਡ ਕਰਿਆ ਨਾ 2 ਸਾਲ। 5 ਸਾਲ ਦੀ ਸਰਕਾਰ ਹੁੰਦੀ ਹੈ ਤੇ 2 ਸਾਲ ਉਹਦੇ 'ਚ ਕਿੰਨਾ ਹਿੱਸਾ ਹੋਇਆ ਜੀ? 40% ਤੁਹਾਡੀ ਰੂਲ ਬਣਦਾ ਹੈ ਨਾ, ਹਾਲੇ ਰਾਜ ਰਹਿੰਦਾ 40%, ਤੇ ਤੁਸੀਂ 40% ਹਿੱਸੇ 'ਚ ਕੁਛ ਵੀ ਨਹੀਂ ਕਰਿਆ, ਕੋਈ ਕਾਰਵਾਈ ਨਹੀਂ ਕਰੀ। ਜਦੋਂ ਹੁਣ ਐਜੀਟੇਸ਼ਨ ਸ਼ੁਰੂ ਹੋ ਗਈ, ਫਿਰ 3 ਮਿਨਿਸਟਰ ਚੰਡੀਗੜ੍ਹ ਦੇ ਗੇੜੇ ਕੱਢਦੇ ਆ, ਹਾਂਜੀ। ਫਿਰ ਸੈਂਟਰ ਜਿਹੜਾ ਉਹਦਾ ਨਾ ਪ੍ਰਧਾਨ ਮੰਤਰੀ ਬੋਲ ਰਿਹਾ, ਨਾ ਆਪਣਾ ਜਿਹੜਾ ਹੋਮ ਮਿਨਿਸਟਰ ਆ ਉਹ ਕੁਛ ਕਹਿ ਰਿਹਾ, ਤਿੰਨ ਮੰਤਰੀ ਆਉਂਦੇ ਆ ਤੇ ਉਹ ਮੰਤਰੀ ਜਿਹੜੇ ਆ ਕੇ ਤੇ ਵਿੱਚ ਵਿਚਾਲੇ ਕਰਕੇ ਗੱਲ, ਉਹਦਾ ਕਿਸੇ ਤਣ ਪੱਤਣ ਤਾਂ ਲੱਗਦਾ ਨਹੀਂ।
ਜੀ।
ਜੇ ਇਹੀ ਗੱਲ ਸੀ ਤਾਂ ਜਿਹੜੀਆਂ 5-6 ਮੰਗਾਂ ਨੇ, ਜੇ ਦੋ ਮੰਗਾਂ ਤੇ ਹਾਲੇ ਰੁਕਦਾ, ਜਿਹੜੀਆਂ ਗੱਲਾਂ ਚਿੱਠੀ ਦੇ ਕੇ ਮੰਨੇ ਵੇ ਹੋ ਤੁਸੀਂ, ਉਹਦਾ ਉਹ ਲਾਗੂ ਕਰਨ ਤੋਂ ਕਿਹਨੇ ਰੋਕਿਆ? ਉਹਦਾ ਕਿਸਾਨ ਨਹੀਂ ਕਹਿੰਦੇ ਵੀ ਨਾ ਕਰੋ, ਉਹਦਾ ਤੁਸੀਂ ਲਿਖ ਕੇ ਦਿੱਤਾ ਵਾ ਨਾ, ਮੁਆਵਜ਼ਾ ਦੇਣਾ, ਕੇਸ ਵਾਪਸ ਲੈਣੇ, ਲਖੀਮਪੁਰ ਖੀਰੀ ਵਾਲਾ ਤੇ ਬਿਜਲੀ ਬਿੱਲ ਤੇ ਪਰਾਲੀ ਦਾ, ਇਹਦੇ ਤੇ ਕੀ ਰੌਲਾ? ਇਹ ਕਿਹਨੇ ਰੋਕਿਆ ਜੀ ਉਹਨਾਂ ਨੂੰ ਵੀ ਨਾ ਕਰੋ? ਇੰਨਾ ਤਾਂ ਕਰੋ ਨਾ ਵੀ ਹਾਂ ਉਹ ਤਾਂ ਇੰਪਲੀਮੈਂਟ ਕਰਦੇ ਹੋ ਨਾ। ਜੇ ਕਰਜ਼ਾ ਮਾਫੀ ਤੇ MSP ਤੇ ਅੜਿਆ ਵਾ ਕੰਮ, ਉਹਦੀ ਗੱਲ ਕਰੋ ਵੀ ਭਾਈ ਬਾਕੀ ਅਸੀਂ ਕਰਤੇ ਆ, ਤੁਸੀਂ ਤਾਂ ਕੁਝ ਵੀ ਨਹੀਂ ਕਰਿਆ। ਸੋ ਜਦੋਂ ਹੁਣ ਐਜੀਟੇਸ਼ਨ ਹੋ ਗਈ, ਉਹਦੇ ਤੋਂ ਬਾਅਦ ਤੁਸੀਂ ਕਰ ਰਹੇ ਹੋ ਤੇ ਹਾਲੇ ਵੀ ਕਿਸਾਨਾਂ ਨੂੰ ਮਿਸਲੀਡ ਕਰ ਰਹੇ ਹੋ। ਇਹ ਸਾਰਿਆਂ ਚੋਂ ਕੁਝ ਵੀ ਨਹੀਂ ਕਰਿਆ ਤੇ ਮੈਨੂੰ ਇਹ ਲੱਗਦਾ ਵੀ ਉਹਨਾਂ ਨੇ ਕੁਝ ਵੀ ਨਹੀਂ ਕਰਨਾ। ਇਸ ਕਰਕੇ ਕਹਿ ਰਿਹਾ ਕਿ ਹੁਣ ਸਰਕਾਰ ਦਾ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ, ਆਰਡੀਨੈਂਸ ਜਿਹੜੇ ਪਹਿਲਾਂ ਤਿੰਨ ਬਿਜਲੀ ਆਪਣੇ ਕਿਸਾਨੀ ਕਾਨੂੰਨ ਲਿਆਂਦੇ ਸੀ, ਉਹਨਾਂ ਦਾ ਵੀ ਆਰਡੀਨੈਂਸ ਜਾਰੀ ਹੋਇਆ ਸੀ।
ਜੀ।
ਕੀ ਹੁਣ ਇਹ ਸਰਕਾਰ ਆਰਡੀਨੈਂਸ ਜਾਰੀ ਕਰ ਸਕਦੀ ਹੈ MSP ਦਾ ਜਾਂ ਕਰਜ਼ਾ ਮਾਫੀ ਦਾ? ਨਹੀਂ ਕਰੂਗੀ। ਉਹ ਇਹ ਵੀ ਹੈ ਕਿ ਜਿਹੜੀ ਹੁਣ ਵਿੱਚ ਦਾ ਕੱਢਿਆ ਗਿਆ ਸੀ ਨਾ ਵੀ 5 ਫਸਲਾਂ ਤੇ ਦਵਾਂਗੇ, 5 ਸਾਲ ਦਾ ਐਗਰੀਮੈਂਟ ਕਰ ਲਓ, ਉਹ ਵੀ ਕਿਸਾਨਾਂ ਨੂੰ ਮੂਰਖ ਬਣਾਉਣ ਦੀ ਉਹ ਗੱਲ ਸੀ। ਉਹ ਇਸ ਕਰਕੇ ਕਿ ਪਹਿਲਾਂ ਕੰਟਰੈਕਟ ਫਾਰਮਿੰਗ ਤਾਂ ਰੱਦ ਹੋਈ ਹੈ। ਇੱਕ ਕਾਨੂੰਨ ਤਿੰਨਾਂ ਕਾਨੂੰਨਾਂ ਚੋਂ ਕੰਟਰੈਕਟ ਫਾਰਮਿੰਗ ਦਾ ਸੀਗਾ ਵੀ ਕੰਪਨੀਆਂ ਨਾਲ ਤੁਸੀਂ ਕੰਟਰੈਕਟ ਕਰੋ, ਉਹ ਜਿਹੜੀ ਰੇਟ ਮਿਥੋਗੇ ਉਹਦੇ ਤੇ ਖਰੀਦਣਗੇ। ਤੇ ਇਹੀ ਕੰਟਰੈਕਟ ਫਾਰਮਿੰਗ ਸੀਗੀ ਵੀ ਹਾਂ ਵੀ ਤੁਸੀਂ ਕਰੋ ਸਿੱਧਾ ਕੰਪਨੀਆਂ ਨਾਲ, ਕਾਰਪੋਰੇਟ ਨਾਲ। ਇਹੀ ਤੁਸੀਂ ਕਰਦੇ ਹੋ ਹੁਣ ਵੀ ਕੰਟਰੈਕਟ ਹੈ। ਇਹ ਕੰਟਰੈਕਟ ਦੇ ਵਿੱਚ ਬੜਾ ਸਿੱਧਾ ਇਹ ਭਾਈ ਜੇ ਕੰਟਰੈਕਟ ਟੁੱਟ ਜੇ ਤਾਂ ਐਲੀਗੇਸ਼ਨ ਕਾਊਂਟਰ ਐਲੀਗੇਸ਼ਨ ਲਾਓ ਤੇ ਉੱਥੇ ਕੇਸ ਭੁਗਤਦੇ ਫਿਰੀ ਜਾਓ। ਕੰਟਰੈਕਟ ਐਕਟ ਤਾਂ ਇਹੀ ਕਹਿੰਦਾ। ਕਿਸਾਨ ਮੰਗ ਰਿਹਾ ਵੀ ਤੁਸੀਂ ਸਾਨੂੰ MSP ਦਾ ਕਾਨੂੰਨ ਪਾਸ ਕਰਕੇ ਗਰੰਟੀ ਦਿਓ ਵੀ ਇਸ ਕੀਮਤ ਤੋਂ ਥੱਲੇ ਕੋਈ ਵੀ ਬੰਦਾ ਨਹੀਂ ਖਰੀਦੂਗਾ। ਹਾਂਜੀ, ਇਹ ਕਹਿੰਦੇ ਆ ਕਿਸਾਨ ਕਿ ਜੇ ਕੋਈ ਖਰੀਦੂਗਾ ਤਾਂ ਉਹਦੇ ਤੇ ਐਕਸ਼ਨ ਹੋਊਗਾ। ਤਾਂ ਇਹੀ ਇੰਨੀ ਮੰਗ ਕਰਦੇ ਆ ਨਾ। ਇਹ ਇਸ ਕਰਕੇ ਵੀ ਨਹੀਂ ਹੋਣਾ ਕਿਉਂਕਿ ਜਿਹੜਾ WTO ਹੈ, ਜਿਹਦੀ ਹੁਣ 27 26 ਤੋਂ ਲੈ ਕੇ 28 ਤੱਕ ਮੀਟਿੰਗ ਹੈ, ਜਿਹਦੇ ਤੇ 26 ਤਰੀਕ ਨੂੰ ਜਦੋਂ ਉਹ ਦੋਹਾ 'ਚ WTO ministerial ਜਿਹੜੇ ਕਮਰਸ ਮਿਨਿਸਟਰਸ ਹੈ ਉਹਨਾਂ ਦੀ ਮੀਟਿੰਗ ਹੁੰਦੀ ਹੈ ਟ੍ਰੇਡ ਦੇ ਸੰਬੰਧ 'ਚ, ਉਹ 'ਚ ਐਗਰੀਕਲਚਰ ਵੀ ਹੈ।
ਤੇ ਦੋਹਾ ਟਾਕਸ ਦੇ ਵਿੱਚ ਹੀ ਪਹਿਲੀ ਜਿਹੜੀ ਦੋਹਾ ਦੀ ਮੀਟਿੰਗ ਹੋਈ ਸੀ, ਬੜੀ ਪੁਰਾਣੀ, ਐਗਜ਼ੈਕਟਲੀ ਮੈਨੂੰ ਸਾਲ ਯਾਦ ਨਹੀਂ, ਉਦੋਂ ਇਹ ਪੰਗਾ ਪਿਆ ਸੀਗਾ ਵੀ ਜਿਹੜੀ ਖੇਤੀਬਾੜੀ ਹੈ ਇਹਦੇ ਤੇ ਕੀ ਕਰਨਾ, ਸਬਸਿਡੀ ਦਾ ਕੀ ਕਰਨਾ, MSP ਦਾ ਕੀ ਕਰਨਾ, ਜਿਹੜੀ PDS ਹੈ ਇਹਦਾ ਕੀ ਕਰਨਾ, ਇਹੀ ਸੀਗਾ। ਤੇ ਸਾਰੇ ਜਿਹੜੇ ਡਿਵੈਲਪਿੰਗ ਕੰਟਰੀਜ਼ ਹੈ ਉਹ ਇੱਕ ਪਾਸੇ ਸੀਗੇ ਤੇ ਡਿਵੈਲਪਡ ਕੰਟਰੀ ਜਿਹੜੇ ਵਿਕਾਸਸ਼ੀਲ ਹੈ ਨਾ, ਕੈਨੇਡਾ, ਅਮਰੀਕਾ, ਯੂਰਪੀਅਨ ਕੰਟਰੀ ਇੱਕ ਪਾਸੇ ਹੈ। ਉਹ ਇਸ ਕਰਕੇ ਹੈ ਕਿ ਉਹ WTO ਕਹਿੰਦਾ ਵੀ ਤੁਸੀਂ MSP ਖਤਮ ਕਰੋ। ਇਹਨਾਂ ਨੂੰ ਵੀ ਪਤਾ, ਪ੍ਰੋਸੀਡਿੰਗ ਕੱਢ ਕੇ ਦੇਖ ਲਓ, ਆਫ the record ਤੁਸੀਂ ਗੱਲ ਕਰ ਲਓ, ਜਿਹੜੇ ਬੰਦੇ ਉੱਥੇ ਜਾਂਦੇ ਆ ਉਹ ਤਾਂ ਇਹ ਕਹਿੰਦੇ ਆ ਵੀ ਸਬਸਿਡੀਆਂ ਵੀ ਖਤਮ ਕਰੋ, ਸਬਸਿਡੀਆਂ ਅਸੀਂ ਘਟਾਤੀਆਂ, ਉਹ ਸਬਸਿਡੀ ਦੇ ਰਿਹਾ 80-80%, ਅਸੀਂ ਕਹਿੰਦੇ ਜੀ 10% ਸਾਡੇ ਤੇ ਉਹ ਆ ਤੇ 10 ਵੀ ਨਹੀਂ ਹੈ ਨਾ ਲੱਗਦੇ। ਤੇ ਵਿੱਤ ਮੰਤਰੀ ਦਾ ਬਿਆਨ ਆ ਦੇਖੋ ਜੀ, ਕਹਿੰਦਾ ਤੁਹਾਨੂੰ ਸਸਤਾ ਯੂਰੀਆ ਮਿਲਦਾ ਹੈ ਨਾ, ਇਹ ਯੂਰੀਆ ਮਿਲਦਾ ਭਾਈ ਸਾਹਿਬ, ਉਹ ਸਬਸਿਡੀ ਦੀ ਗੱਲ ਕਰੋ ਨਾ ਤੁਸੀਂ, ਜਿਹੜਾ WTO ਕਹਿੰਦਾ ਤੇ ਤੁਸੀਂ ਸਬਸਿਡੀਜ਼ ਲਗਾਤਾਰ ਘਟਾਈਆਂ ਨੇ ਤੇ ਉਸ ਕਰਕੇ PDS ਚੱਲ ਰਿਹਾ। ਸੋ ਇਸ ਕਰਕੇ ਜਿਹੜੇ ਵਿਕਸਿਤ ਮੁਲਕ ਹੈਗੇ ਆ ਨਾਰਥ ਦਾ, ਜਿਹਨੂੰ ਅਸੀਂ ਗਲੋਬਲ ਨਾਰਥ ਕਹਿੰਦੇ ਆ, ਪੜ੍ਹੇ ਲਿਖੇ ਬੰਦੇ, ਇੱਕ ਗਲੋਬਲ ਸਾਊਥ ਆ, ਜਿੰਨੇ ਗਲੋਬਲ ਸਾਊਥ ਆ ਉਹਦੇ 'ਚ ਸਾਰੇ ਗਰੀਬ ਕੰਟਰੀ ਹੈ ਜਾਂ ਵਿਕਾਸਸ਼ੀਲ ਮੁਲਕ ਹੈ, ਤੇ ਜਿਹੜਾ ਗਲੋਬਲ ਨਾਰਥ ਆ ਉਹ 'ਚ ਅਮੀਰ ਮੁਲਕ ਹੈ, ਵਿਕਸਿਤ ਮੁਲਕ ਹੈ। ਜਿਹੜੇ ਉਹ ਮੁਲਕ ਨੇ ਉਹ ਖੇਤੀਬਾੜੀ ਦੀਆਂ ਜਿਹੜੀਆਂ ਕੀਮਤਾਂ ਨੇ ਉਹਨੂੰ ਘੱਟ ਰੱਖਣਾ ਚਾਹੁੰਦੇ ਆ। ਉਹ ਘੱਟ ਰੱਖਣ ਦਾ ਜੇ ਤੁਸੀਂ MSP ਦੇ ਕਾਨੂੰਨ ਬਣਾ ਦਿਓ ਫਿਰ ਉਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਫਿਰ ਉਹ ਕੀਮਤਾਂ ਵਧਣਗੀਆਂ, ਤੇ ਜੇ ਕੀਮਤਾਂ ਵਧਣਗੀਆਂ ਫਿਰ ਅਮਰੀਕਾ, ਕੈਨੇਡਾ, ਯੂਰਪ ਦੇ ਵਿੱਚ ਦਿਹਾੜੀ ਵਧੂਗੀ ਹੈ ਨਾ। ਜਿਹੜਾ ਜ਼ਿਆਦਾਤਰ ਅਮਰੀਕਾ ਉੱਪਰਲਾ ਤੇ ਜਿਹੜਾ ਕੈਨੇਡਾ, ਉੱਥੇ ਤਾਂ ਇੱਕੋ ਹੀ ਫਸਲ ਹੁੰਦੀ ਹੈ, ਬਾਕੀ ਤਾਂ 4-5 ਮਹੀਨੇ ਬਰਫ਼ ਪੈਂਦੀ ਹੈ। ਤੇ ਮੋਸਟਲੀ ਜਿਹੜਾ ਯੂਰਪ ਹੈ, ਹਾਂ, ਜ਼ਿਆਦਾਤਰ ਉੱਥੇ ਵੀ ਬਰਫ਼ ਪੈਂਦੀ ਹੈ, ਇੱਕੋ ਹੀ ਫਸਲ ਹੁੰਦੀ ਹੈ। ਤੇ ਜ਼ਿਆਦਾਤਰ ਜਿਹੜਾ ਟ੍ਰੇਡ ਜਾਂ ਖੇਤੀਬਾੜੀ ਦੀਆਂ ਜਿਣਸਾਂ ਨੇ ਉਹ ਤਾਂ ਇੱਧਰੋਂ ਹੀ ਜਾਂਦੀਆਂ, ਜਾਂ ਮੈਕਸੀਕੋ ਤੋਂ ਚਲੀ ਜਾਂਦੀਆਂ, ਸੈਂਟਰਲ ਏਸ਼ੀਆ ਤੋਂ ਚਲੀ ਜਾਂਦੀਆਂ, ਸੈਂਟਰਲ ਅਮਰੀਕਾ ਤੋਂ ਚਲੀ ਜਾਂਦੀਆਂ, ਏਸ਼ੀਅਨ ਕੰਟਰੀ ਤੋਂ ਜਾਂਦੀਆਂ, ਉਹ ਤਾਂ ਉੱਥੋਂ ਜਾਂਦੀਆਂ। ਇਸ ਲਈ ਉੱਥੇ ਦੀਆਂ ਖੇਤੀਬਾੜੀ ਜਿਹੜੀਆਂ ਵਸਤਾਂ ਨੇ ਉਹਨਾਂ ਦਾ ਭਾਅ ਕੀਮਤਾਂ ਘੱਟ ਹੋਣੀਆਂ ਚਾਹੀਦੀਆਂ। ਉਹ ਕਿਵੇਂ ਹੋ ਸਕਦੇ ਜੇ MSP ਖਤਮ ਹੋ ਜੇ? ਸੋ ਇਸ ਲਈ ਇਹ ਸਰਕਾਰ MSP ਤੇ ਗਰੰਟੀ ਕਾਨੂੰਨ ਬਣਾਉਣਾ ਹੀ ਨਹੀਂ ਚਾਹੁੰਦੀ, ਉਹਨਾਂ ਦੇ ਪ੍ਰੈਸ਼ਰ ਥੱਲੇ ਤੇ ਇਹਨਾਂ ਨੇ ਬਣਾਉਣਾ ਨੀਗਾ। ਇਹ ਲੰਮੀ ਲੜਾਈ ਹੈ ਇਹ ਨਾ 10 ਦਿਨਾਂ 'ਚ ਬਣਨਾ, ਨਾ 15 ਦਿਨਾਂ 'ਚ ਬਣਨਾ।
ਜੀ।
ਸਰਕਾਰ ਆਪਣਾ ਸਮਾਂ ਜਿਹੜਾ ਨਾ ਇਹਨਾਂ ਤੋਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਮੀਟਿੰਗਾਂ ਚਲਾ ਕੇ ਬਾਏ ਕੀਤਾ ਉਹਨਾਂ ਨੇ, ਹੈ ਨਾ, ਵੀ ਹਾਂਜੀ, ਤੇ ਉਹਦੇ 'ਚ ਇਹ ਵੀ ਕੱਢ ਲਿਆ ਵੀ ਕੀ ਗੱਲ ਆ, ਪਹਿਲਾਂ ਬਥੇਰੀਆਂ ਬੇਈਮਾਨੀਆਂ ਕੀਤੀਆਂ, ਝੂਠ ਤੂਫਾਨ ਬੋਲੇ ਵੀ ਇੱਕ ਹੋਰ ਕੰਟਰੈਕਟ ਵਾਲੀ ਵੀ ਹਾਂਜੀ 5 ਸਾਲ ਦਾ ਕੰਟਰੈਕਟ ਕਰ ਲਓ, ਹੋਰ ਝੂਠ ਬੋਲ ਜਾਓ।
ਜੇ ਇੰਨੀ ਦਿਆਨਤਦਾਰੀ ਹੈ, ਜੇ ਤੁਸੀਂ ਉੱਥੇ ਕੰਟਰੈਕਟ 5 ਸਾਲ ਦਾ ਕਰਨ ਲਈ ਤਿਆਰ ਹੋ, ਫਿਰ ਤੁਸੀਂ ਕਾਨੂੰਨ ਹੀ ਬਣਾ ਦਿਓ MSP ਤੇ। ਪਹਿਲਾਂ ਕਹਿੰਦੇ ਰਹੇ MSP ਹੈ, MSP ਥੀ, MSP ਰਹੇਗੀ, ਹੈਂ, ਇਹ ਕਿੰਨੇ ਬਿਆਨ ਆਏ। ਲੇਕਿਨ ਫੈਕਟ ਇਹ ਹੈ ਕਿ ਜਿੰਨੀ ਐਗਰੀਕਲਚਰ ਦੀ ਪੈਦਾਵਾਰ ਹੁੰਦੀ ਹੈ, ਉਹ ਸਿਰਫ 6% ਉਹਦੇ MSP ਤੇ ਖਰੀਦੀ ਜਾਂਦੀ ਹੈ, ਇਹ ਤੋਂ ਵੱਧ ਤਾਂ ਖਰੀਦੀ ਨਹੀਂ ਜਾਂਦੀ। ਤੇ ਜੇ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਜੇ ਸਾਰੀ ਦੀ ਸਾਰੀ ਖਰੀਦਣੀ ਹੋਵੇ ਤਾਂ ਉਹ ਕਿਸਾਨਾਂ ਨੂੰ ਇੱਕ ਹੱਕ ਦੇ ਵਿੱਚ ਜਾਂਦੀ ਹੈ, ਕਿਸਾਨਾਂ ਦੀ ਆਰਥਿਕ ਹਾਲਤ ਸੁਧਰ ਸਕਦੀ ਹੈ। ਇਸ ਲਈ ਕਿਸਾਨ ਜਿਹੜੇ ਮੰਗਦੇ ਆ, ਜੇ ਤੁਸੀਂ ਨਹੀਂ ਕਰੋਗੇ ਫਿਰ ਜਿਹੜੀਆਂ ਕੰਪਨੀਆਂ ਨੇ, ਕਾਰਪੋਰੇਟ ਹੈ, ਉਹ ਖੇਤੀ ਤੇ ਕਬਜ਼ਾ ਕਰਨਾ ਚਾਹੁੰਦਾ। ਹੁਣ ਤਾਂ ਇੱਕ ਨਵਾਂ ਚੱਲ ਪਿਆ ਨਾ ਜਿਹੜਾ, ਜੇ ਤੁਸੀਂ ਧਿਆਨ ਨਾਲ ਕਰੋ ਉਹਦੇ ਕਾਫੀ 128 ਜਿਹੜਾ ਇੱਕ ਇਨਫੋਰਮੇਸ਼ਨ ਹੈ ਕਿ 128 ਜਿਹੜੀਆਂ ਫੈਕਟਰੀਜ਼ ਨੇ ਉਹ ਲੱਗ ਗਈਆਂ ਕਿ ਤੁਸੀਂ ਆਰਟੀਫਿਸ਼ੀਅਲ ਪ੍ਰੋਟੀਨ ਬਣਾਓ, ਉਹਦੇ 'ਚ ਮੀਟ ਵੀ ਬਣਾ ਲਓ, ਉਹਦੇ 'ਚ ਹੋਰ ਵੀ ਬਣਾ ਲਓ, ਉਹ ਬਣਾ ਕੇ ਆਰਟੀਫਿਸ਼ੀਅਲ ਤੁਸੀਂ ਮਾਰਕੀਟ 'ਚ ਵੇਚ ਦਿਓ। ਉਹ ਕਿਸਾਨੀ ਦੇ ਖਿਲਾਫ ਹੈ ਕਿ ਤੁਸੀਂ ਭੇਡਾਂ ਬੱਕਰੀਆਂ ਰੱਖਣੀਆਂ, ਮੁਰਗੇ ਰੱਖਣੇ ਆ, ਗਾਵਾਂ ਪਾਲਣੀਆਂ, ਉਹ ਮੀਟ ਜਿਹੜਾ ਕਹਿੰਦੇ ਜੀ ਉੱਥੇ ਹੀ ਪੂਰਾ ਕਰ ਦਾਂਗੇ, ਇਹ ਵੀ ਕਿਸਾਨੀ ਦੇ ਖਿਲਾਫ ਹੈ। ਸੋ ਇਸ ਲਈ ਜਿੰਨਾ ਵੱਡਾ ਮਸਲਾ ਜਿੱਥੇ ਤੱਕ ਪਹੁੰਚਿਆ ਵਾ ਕਾਰਪੋਰੇਟ ਵਰਲਡ ਦਾ ਤੇ ਜਿਹੜੇ ਵਿਕਾਸ ਕਰ ਚੁੱਕੇ ਮੁਲਕ ਹੈ ਉਹਨਾਂ ਦਾ ਜਿਹੜਾ ਕਿਸਾਨਾਂ ਦੇ ਉੱਤੇ, ਮੈਂ ਤਾਂ ਹੋਰ ਗੱਲ ਕਹਿਣਾ ਨਾ, ਇੱਥੇ ਦੇ ਕਿਸਾਨ ਨਹੀਂ ਗੇ, ਫਰਾਂਸ ਦੇ ਕਿਸਾਨ, ਜਰਮਨੀ ਦੇ ਕਿਸਾਨ, ਹੈ ਨਾ ਜੀ, ਈਵਨ USA ਦੇ ਕਿਸਾਨ, ਉਹ ਸਾਰੇ ਆਰਥਿਕ ਉਹਦੇ 'ਚ ਮੰਦਵਾੜੀ 'ਚ ਸਾਰੇ ਪ੍ਰੋਟੈਸਟ ਕਰ ਰਹੇ ਆ, ਸਾਰੇ ਟਰੈਕਟਰ ਲੈ ਕੇ ਉੱਥੋਂ ਦੀਆਂ ਰਾਜਧਾਨੀਆਂ 'ਚ ਘੁੰਮ ਰਹੇ ਆ।
ਜੀ ਨਹੀਂ ਜੀ, ਨੀਦਰਲੈਂਡ ਦੇ ਪ੍ਰੋਟੈਸਟ ਕਰ ਰਹੇ ਨੇ,
ਕਿਉਂ ਘੁੰਮ ਰਿਹਾ? ਕਿਉਂਕਿ ਕਾਰਪੋਰੇਟ ਉੱਥੇ ਵੀ ਹਮਲਾ ਕਰ ਰਿਹਾ ਹੈ ਨਾ, ਸਬਸਿਡੀ ਲੈ ਕੇ, ਤੇ ਇੱਥੇ ਵੀ ਹਮਲਾ। ਸੋ ਇਸ ਲਈ ਐਡਾ ਸੌਖਾ ਨੀਗਾ ਕਿ ਤੁਹਾਨੂੰ MSP ਬਿਨਾਂ ਲੜੇ। ਬਹੁਤ ਵੱਡਾ ਜਿਹੜਾ ਐਜੀਟੇਸ਼ਨ ਹੈ, ਇਹ ਮੈਨੂੰ ਇਹ ਵੀ ਲੱਗਦਾ ਕਿ ਹਾਂਜੀ ਹੁਣ ਇਮੀਡੀਏਟਲੀ 2024 ਦੀਆਂ ਚੋਣਾਂ ਨੇ, ਵੀ ਭਾਰਤੀ ਜਨਤਾ ਪਾਰਟੀ ਉਸ ਚੋਣਾਂ ਦੇ ਮੱਦੇਨਜ਼ਰ ਇਹ ਕਾਨੂੰਨ ਪਾਸ ਕਰ ਦੋ ਸੀ, ਇਹ ਭੁੱਲ ਜਾਣਾ ਚਾਹੀਦਾ, ਇਹ ਨਹੀਂ ਕਰੂਗੀ। ਇਹ ਉੱਥੇ ਹੈ, ਇਹ 28 ਜਿਹੜਾ 26 ਤੋਂ 28 ਦੀਆਂ ਮੀਟਿੰਗਾਂ, ਇਹਨਾਂ ਨੂੰ ਜਿਹੜਾ ਕਮਰਸ ਮਿਨਿਸਟਰ ਜਾਊਗਾ ਉਹਨੂੰ ਪੁੱਛਣਾ ਚਾਹੀਦਾ ਮੀਡੀਆ ਨੂੰ ਵੀ ਉੱਥੇ ਕੀ ਹੋਇਆ, ਤੁਸੀਂ ਕੀ ਕਰਕੇ ਆਏ। ਉੱਥੇ ਸਬਸਿਡੀ ਦਾ ਰੌਲਾ ਪੈਂਦਾ, MSP ਦਾ ਵੀ ਪੈਂਦਾ, PDS ਦਾ ਵੀ ਪੈਂਦਾ, ਐਨਵਾਇਰਮੈਂਟ ਦਾ ਵੀ ਪੈਂਦਾ, ਹੈ ਨਾ, blue box, amber box, red box, ਇਹ ਸਾਰਾ ਕੁਝ ਉੱਥੇ ਡਿਸਕਸ ਹੁੰਦਾ। ਸੋ ਇਸ ਲਈ ਇਹ ਜਿੱਥੇ ਤੱਕ ਦਾ ਮਸਲਾ ਉਨੀ ਸਮਝ ਨਾਲ ਜੁਆਇੰਟਲੀ ਸਾਰੀਆਂ ਜਥੇਬੰਦੀਆਂ ਦਾ ਇਕੱਠੇ ਹੋ ਕੇ ਲੜਨ ਵਾਲਾ ਸੰਘਰਸ਼ ਹੈ।
ਸਬਸਿਡੀ ਦੇ ਰੂਪ 'ਚ ਦਿੱਤਾ ਜਾਂਦਾ। ਜੀ
ਤੇ ਹੁਣ ਜਿੱਥੇ ਆਪਾਂ ਪਹੁੰਚ ਗਏ ਆ, ਹੁਣ ਇਹ ਸੰਘਰਸ਼ ਸ਼ੁਰੂ ਹੋ ਗਿਆ ਤੇ ਬਹੁਤ ਸਾਰੀ ਜਿਹੜੀ ਹੁਣ ਦੇਖੋ ਕੇਂਦਰ ਇੱਕ ਥਾਂ ਬੈਠਾ, ਕੇਂਦਰ ਦਾ ਤਾਂ ਬੋਲਦਾ ਹੀ ਨਹੀਂ, ਮੰਤਰੀ ਵੀ ਆਉਂਦੇ ਉਹ ਵੀ ਨਹੀਂ ਬੋਲਦੇ, ਹੈ ਨਾ।
ਜੀ
ਤੁਸੀਂ ਮੀਟਿੰਗਾਂ ਤੋਂ ਬਾਅਦ ਕਿਸੇ ਕੇਂਦਰੀ ਮੰਤਰੀ ਨੇ ਟਵੀਟ ਤਾਂ ਕਰਦੇ ਉਹ, ਐਕਸ ਤੇ ਵੀ ਪਾ ਦਿੰਦੇ ਆ, ਕਦੇ ਆਉਂਦੇ ਆ ਮਾੜਾ ਮੋਟਾ ਕਹਿਣ ਲਈ ਵੀ ਅਸੀਂ ਦੇਖੋ ਜੀ ਕਿਸਾਨਾਂ ਦੇ ਹਿਤੈਸ਼ੀ ਹੈ, ਹੈ ਨਾ, ਅਸੀਂ ਕਿਸਾਨਾਂ ਦਾ ਇਹ ਕੀਤਾ, ਮੋਦੀ ਸਾਹਿਬ ਨੇ ਕਿਸਾਨਾਂ ਲਈ ਇਹ ਕੀਤਾ, ਲੇਕਿਨ ਕੋਈ ਪ੍ਰੈਸ ਕਾਨਫਰੰਸ ਨਿੱਠ ਕੇ ਕੀਤੀ ਹੋਵੇ ਵੀ ਉੱਥੇ ਭਾਈ ਕਿਹੜੀ ਗੱਲਬਾਤ ਹੁੰਦੀ ਹੈ, ਤੁਸੀਂ ਕਿਉਂ ਨਹੀਂ ਮੰਨਦੇ, ਐਸੀ ਤਾਂ ਕੋਈ ਕੁਛ ਨਹੀਂ, ਮੈਂ ਨਹੀਂ ਦੇਖਿਆ ਵੀ ਅਰਜਨ ਮੁੰਡਾ ਸਾਹਿਬ ਨੇ ਕੋਈ ਵੱਡੀ ਕਾਨਫਰੰਸ ਕੀਤੀ ਜਾਂ ਪਿਊਸ਼ ਗੋਇਲ ਨੇ ਕੋਈ ਵੱਡੀ ਕਾਨਫਰੰਸ ਕੀਤੀ।
ਜੀ
ਹੈਂ, ਉਹ ਤਾਂ ਜਾਂ ਤਾਂ ਸਾਡੇ ਵਾਲੇ CM ਉੱਥੇ ਆਉਂਦਾ ਜੀ, ਬੜੇ ਮਾਹੌਲ ਵਧੀਆ ਮਾਹੌਲ 'ਚ ਗੱਲਬਾਤ ਹੋ ਗਈ, ਇਹ ਹੋ ਗਿਆ, ਜਾਂ ਫਿਰ ਕਿਸਾਨ ਆਗੂ ਹੀ ਆ ਕੇ ਕਹਿੰਦੇ ਵੀ ਆਹ ਗੱਲ ਹੋਈ, ਅਸੀਂ ਡਿਸਕਸ ਕਰਾਂਗੇ। ਸੋ ਇਸ ਲਈ ਜਿੱਥੋਂ ਤੱਕ ਲੱਗਦਾ ਕਿ ਚੋਣਾਂ ਨੇੜੇ ਨੇ, ਉਹ ਇਹ ਚਾਹੁੰਦੇ ਆ ਕੋਡ ਆਫ ਕੰਡਕਟ ਲੱਗ ਜੇ, ਫਿਰ ਸਰਕਾਰ ਆਪਣੇ ਹੱਥ ਖੜੇ ਕਰਕੇ ਕਹਿ ਦੂ ਭਾਈ ਤੁਸੀਂ ਸਾਡੀ ਸਰਕਾਰ ਬਣਾਓ, ਉਹਦੇ ਤੋਂ ਬਾਅਦ ਅਸੀਂ ਤੁਹਾਡਾ ਮਸਲਾ ਹੱਲ ਕਰ ਦਾਂਗੇ। ਇਹ ਗੱਲ 2014 ਦੇ BJP ਦੇ ਚੋਣ ਮੈਨੀਫੈਸਟੋ ਦੇ ਵਿੱਚ ਸ਼ਾਮਲ ਹੈ। ਉਦੋਂ ਚੋਣ ਮੈਨੀਫੈਸਟੋ 'ਚ ਹੈਗਾ ਸੀ ਕਿ MSP ਦੇਵਾਂਗੇ, ਸਵਾਮੀਨਾਥਨ ਕਮਿਸ਼ਨ ਲਾਗੂ ਕਰਾਂਗੇ। ਲੇਕਿਨ ਜਦੋਂ ਸੁਪਰੀਮ ਕੋਰਟ 'ਚ ਕੇਸ ਹੋ ਗਿਆ ਕਿ ਦਿਓ ਜੀ MSP, ਉੱਥੇ ਜਾ ਕੇ ਐਫੀਡੇਵਿਟ ਫਾਈਲ ਕਰਤਾ ਵੀ ਅਸੀਂ ਤਾਂ ਦੇ ਨਹੀਂ ਸਕਦੇ, ਹਾਂਜੀ, ਔਨ ਰਿਕਾਰਡ। ਤੋ ਇਸ ਲਈ ਫਿਰ ਅਗਲਾ ਜਿਹੜਾ ਖੇਡਿਆ ਜਾ ਰਿਹਾ ਹੈ ਨਾ, ਉਹ ਖੇਡਿਆ ਜਾ ਰਿਹਾ ਕਿ ਅਰੁਣ ਜੇਤਲੀ ਸਾਹਿਬ ਵਿੱਤ ਮੰਤਰੀ ਸੀਗੇ, ਜਦੋਂ ਇੱਕ ਸਵਾਲ ਪੁੱਛਿਆ ਗਿਆ ਪਾਰਲੀਮੈਂਟ ਦੇ ਵਿੱਚ ਵੀ ਤੁਸੀਂ ਦੱਸੋ ਜੀ ਸਵਾਮੀਨਾਥਨ ਕਮਿਸ਼ਨ ਦੇ ਬੇਸ ਤੇ MSP ਦਿੰਦੇ ਹੋ, ਉਹ ਕਹਿੰਦਾ ਅਸੀਂ ਤਾਂ ਲਾਗੂ ਕਰਤੀ।
ਬਿਲਕੁਲ।
ਉਹ A2 plus ਹੈ ਨਾ ਪਰਿਵਾਰਕ ਲੇਬਰ ਜਿਹੜੀ ਹੈ ਉਹਦੇ ਆਧਾਰ ਤੇ ਜਿਹੜੀ ਦਿੱਤੀ, ਉਹ ਕਹਿੰਦਾ ਜੀ ਅਸੀਂ ਤਾਂ ਲਾਗੂ ਕਰਤੀ, ਹੈ ਨਾ, C2 ਸਵਾਮੀਨਾਥਨ ਨੂੰ ਵਿੱਚ ਹੀ ਛੱਡਤਾ।
FL ਜੀ, ਲਾਗੂ ਕਰਤੀ FL, ਬਿਲਕੁਲ
ਸੋ ਇੱਕ ਇੰਸਟਾਂਸ ਨਹੀਂ ਹੈ ਜਿੱਥੇ ਤੁਸੀਂ ਕਿਸਾਨਾਂ ਨੂੰ ਮਿਸਗਾਈਡ ਕਰਿਆ, ਉਹਨਾਂ ਨਾਲ ਬੇਈਮਾਨੀ ਕੀਤੀ, ਕਿੰਨੇ ਹੀ ਹੈ।
ਜੀ।
ਸੋ ਹੁਣ ਵੀ ਇਹ ਹੋ ਰਿਹਾ, ਇਹਦਾ ਇੱਕੋ ਹੀ ਹੱਲ ਹੈ ਜਿੱਥੋਂ ਤੱਕ ਹੈ ਕਿ ਲੰਮੀ ਲੜਾਈ ਹੈ। ਇਹ ਸਰਕਾਰ ਹੋਵੇ ਜਾਂ ਨਵੀਂ ਸਰਕਾਰ ਬਣੇ, ਇਹੀ ਸਰਕਾਰ ਮੁੜ ਕੇ ਆਵੇ, ਨਵੀਂ ਸਰਕਾਰ ਨਵੀਂ ਪਾਰਟੀ ਦੀ ਬਣ ਜੇ, ਤੇ ਕਿਸਾਨਾਂ ਨੂੰ ਲੰਮੀ ਲੜਾਈ ਜਿਹੜੀ ਹੈ ਲੜ ਕੇ ਹੀ ਆਪਣੇ ਮਸਲੇ ਹੱਲ ਕਰਾ ਸਕਦੇ ਆ, MSP ਹੋਵੇ ਚਾਹੇ ਜਿਹੜੀ ਕਰਜ਼ਾ ਮਾਫੀ ਹੋਵੇ ਜਾਂ ਬਾਕੀ ਦੀਆਂ ਮੰਗਾਂ ਨੇ। ਪਰ ਇਸ ਗੱਲ ਤੇ ਤਾਂ ਪੱਕਾ ਨਾ ਕਿ ਜਿਹੜੀ ਇਹ ਸਰਕਾਰ ਆ 2 ਸਾਲ ਉਹ ਤਾਂ ਬੈਠੇ ਹੀ ਰਹੇ। ਪਹਿਲਾਂ ਤੁਸੀਂ MSP ਦੇ ਐਫੀਡੇਵਿਟ ਦੇਤਾ, ਪਹਿਲਾਂ ਮੈਨੀਫੈਸਟੋ 'ਚ ਪਾ ਲਿਆ, ਫਿਰ ਐਫੀਡੇਵਿਟ ਦੇਤਾ।
13 ਲੱਖ ਕਰੋੜ ਰੁਪਈਆ ਕਾਰਪੋਰੇਟ ਦਾ ਤਾਂ ਤੁਸੀਂ ਮਾਫ ਕਰਤਾ, ਪਾਰਲੀਮੈਂਟ 'ਚ ਜਵਾਬ ਦਿੰਦੇ ਹੋ, ਕਿਸਾਨਾਂ ਨੂੰ ਕਹਿੰਦੇ ਹੋ ਵੀ ਅਸੀਂ ਤੁਹਾਡਾ ਮਾਫ ਨਹੀਂ ਕਰ ਸਕਦੇ।
ਮਾਫ਼ ਕਰਤਾ। ਜੀ।
ਸੋ ਇੱਕ ਇਸ਼ੂ ਥੋੜਾ ਨਾ ਜਿੱਥੇ ਸਰਕਾਰ ਨੇ ਕਿਸਾਨਾਂ ਨੂੰ ਮਿਸਲੀਡ ਕਰਿਆ, ਜਾਂ ਐਗਰੀਕਲਚਰ ਵਰਕਰ ਦੀ ਤਾਂ ਗੱਲ ਵੀ ਨਹੀਂ ਹੋ ਰਹੀ, ਉਹਨਾਂ ਦੇ ਕਰਜ਼ੇ ਦੀ ਹੋਰ ਦੀ, ਹੈ ਨਾ।
ਜੀ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ 80 ਕਰੋੜ ਬੰਦਾ ਜੀ 5 ਕਿਲੋ ਉਹ ਦੇਣੇ ਆ ਅਸੀਂ ਅਨਾਜ, ਸਿਰਫ 5 ਕਿਲੋ, ਹੈ ਨਾ।
ਜੀ।
5 ਕਿਲੋ ਦਾ ਇੱਕ ਮਹੀਨੇ ਦਾ ਤੁਸੀਂ ਲਾ ਲਓ ਕਿੰਨੇ ਪੈਸੇ ਹੋਏ, ਜੇ 20 ਰੁਪਈਏ ਜਾਂ 25 ਰੁਪਈਏ ਨੂੰ ਤੁਸੀਂ ਦਿਓ ਜਿਹੜਾ ਪ੍ਰੋਕਿਉਰਮੈਂਟ ਹੈ, ਤਾਂ 125 ਰੁਪਈਆ ਦੇ ਕੇ ਵੋਟਾਂ ਖਰੀਦੋ।
ਜੀ।
ਦੂਜੇ ਪਾਸੇ ਕਹਿੰਦੇ ਉਹ ਗਰੀਬੀ ਘਟ ਗਈ, ਹੈਨਾ, ਉਹੀ ਸਰਕਾਰ ਕਹਿ ਰਹੀ ਵੀ ਗਰੀਬੀ ਘਟ ਗਈ। 80,000 ਬੰਦੇ ਨੂੰ 140 ਕਰੋੜ ਚੋਂ 80 ਕਰੋੜ ਬੰਦਿਆਂ ਨੂੰ ਤੁਸੀਂ 5 ਕਿਲੋ ਅਨਾਜ ਦੇ ਰਹੇ ਹੋ, ਹੈਨਾ।
ਜੀ।
ਬੜੀਆਂ ਕੰਟਰਾਡਿਕਟਰੀ ਗੱਲਾਂ ਨੇ।
ਹੂੰ।
ਸੋ ਇਸ ਲਈ ਕਿਸਾਨਾਂ ਦੇ ਅੱਗੇ ਜਿਹੜਾ ਔਖਾ ਪੈਂਡਾ, ਲੇਕਿਨ ਇਕੱਠੇ ਹੋ ਕੇ ਕਿਸੇ ਇੱਕ ਸੁਰ 'ਚ ਵੱਜ ਕੇ ਲੜਾਈ ਤੋਂ ਬਿਨਾਂ ਕੋਈ ਗੱਲ ਬਣਦੀ ਲੱਗਦੀ ਨਹੀਂ।
ਇਸੇ ਕਰਕੇ ਕਿਸਾਨ ਆਗੂ ਕਹਿੰਦੇ ਨੇ ਕਿ WTO ਦੇ ਵਿੱਚੋਂ ਬਾਹਰ ਆਵੇ ਦੇਸ਼।
ਹਾਂ, WTO ਜਿਹੜਾ ਉਹਦੀ ਸਮਝ ਇਹ ਹੈ ਕਿ WTO ਤੇ ਜਿਹਨੇ ਸਾਈਨ ਕਰਤੇ ਉਹ ਸਾਰਾ ਕੁਛ ਹੀ ਮੰਨ ਕੇ ਜਾਊਗਾ।
ਜੀ।
ਉਹ ਮੈਂ ਇਹ ਕਹਿੰਦਾ ਸੀ, ਅਸੀਂ ਸਟੂਡੈਂਟ ਨੂੰ ਵੀ ਪੜ੍ਹਾਉਂਦੇ ਆ ਕਿ WTO ਐਵੇਂ ਜਿਵੇਂ ਕਿਸੇ ਦੇ ਨਾਲ ਵਿਆਹ ਕਰਾਉਣਾ, ਜਦੋਂ ਵਿਆਹ ਕਰਾਈਦਾ ਨਾ ਫਿਰ ਇਹ ਨਹੀਂ ਕਹਿ ਸਕਦਾ ਤੇਰੀਆਂ ਇਹ ਮਾੜੀਆਂ ਆਦਤਾਂ ਮੈਂ ਮੰਨਦਾ ਨੀਗਾ, ਇਹ ਚੰਗੀਆਂ ਮੈਨੂੰ ਮਨਜ਼ੂਰ ਆ, ਮਾੜੀਆਂ ਛੱਡਿਆ ਤੇ ਚੰਗੀਆਂ ਰਹਿਣ ਦੇ, ਇਸ ਤਰ੍ਹਾਂ ਨਹੀਂ ਉਹ ਹੈ।
ਜੀ।
ਉਹਦਾ ਹੈਗਾ ਸੀਗਾ ਕਿ ਇਹ ਤਾਂ ਇੱਕ ਪੂਰੇ ਦਾ ਪੂਰਾ ਪੈਕੇਜ ਹੈ, ਤੇ ਜੇ ਤੁਸੀਂ ਸਾਈਨ ਕਰਦੇ ਹੋ ਫਿਰ ਤੁਸੀਂ ਉਹਨੂੰ ਮੰਨੋਗੇ।
ਜੀ। ਜੀ।
ਜਿਹੜਾ ਮੁਲਕ ਬਾਹਰ ਰਹਿ ਗਿਆ ਉਹ ਆਈਸੋਲੇਟ ਕਰ ਦਿਓ, ਹਾਂਜੀ। ਮਤਲਬ ਚਾਈਨਾ ਨੇ ਪਹਿਲਾਂ ਸਾਈਨ ਨਹੀਂ ਸੀ ਕੀਤੇ, ਜਦੋਂ ਆਈਸੋਲੇਟ ਹੋਣ ਲੱਗਿਆ ਉਹਨੇ ਬਾਅਦ ਚ ਸਾਈਨ ਕੀਤੇ WTO ਤੇ, ਬਾਅਦ ਚ ਮੈਂਬਰ ਬਣਿਆ ਕਿ ਵੀ ਬਾਹਰ ਹੋ ਗਏ।
ਜੀ। ਜੀ।
ਜਦੋਂ ਵੜ ਗਿਆ ਹੁਣ WTO ਦੀ ਉਹਨੂੰ ਬਾਈਪਾਸ ਕਰਕੇ ਉਹਦੇ ਪ੍ਰੋਡਕਟ ਜਾਣ ਨਹੀਂ ਦਿੰਦੇ ਅਮਰੀਕਾ 'ਚ, ਉਹ ਕਹਿੰਦੇ ਇਹਨਾਂ ਦੇ ਉਹ ਲਾਓ, ਪਾਬੰਦੀ ਲਾਓ। ਸੋ WTO ਦੇ ਐ ਨਹੀਂ ਹੈ ਕਿ ਤੁਸੀਂ ਇਕੱਲਾ ਐਗਰੀਕਲਚਰ 'ਚੋਂ ਬਾਹਰ ਆ ਜਾਓਗੇ, ਜਾਂ ਤਾਂ ਤੁਸੀਂ ਸਾਰੇ ਕੁਛ ਤੋਂ ਬਾਹਰ ਆਓਗੇ WTO ਤੋਂ ਨਾ, ਜਾਂ ਤਾਂ ਸਾਰੇ ਕਾਸੇ ਤੋਂ ਬਾਹਰ ਆਓਗੇ, ਜਾਂ ਫਿਰ ਇਕੱਲੇ ਐਗਰੀਕਲਚਰ 'ਚੋਂ ਬਾਹਰ ਨਹੀਂ ਆਇਆ ਜਾ ਸਕਦਾ, ਉਹਦੇ ਪਾਰਟ ਹੋਵੋਗੇ।
ਪਾਬੰਦੀ ਲਾਓ। ਜੀ। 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 ਜੀ।
ਹੁਣ ਰੌਲਾ ਇਹ ਹੈ ਵੀ ਸਰਕਾਰ ਇਸ ਗੱਲ ਤੇ ਵੀ ਨਹੀਂ ਕੁਛ ਬੋਲ ਰਹੀ ਵੀ ਅਸੀਂ WTO ਤੋਂ ਬਾਹਰ ਆ ਸਕਦੇ ਹਾਂ ਜਾਂ ਨਹੀਂ ਆ ਸਕਦੇ।
ਜੀ।
ਜਿਹੜਾ ਕਮਰਸ ਮਿਨਿਸਟਰ ਹੈ ਜਾਂ ਪ੍ਰਾਈਮ ਮਿਨਿਸਟਰ ਹੈ ਜਾਂ ਵਿੱਤ ਮੰਤਰੀ ਹੈ, ਇਹ ਲੋਕਾਂ ਨੂੰ ਦੱਸੇ ਵੀ ਅਸੀਂ WTO ਤੋਂ ਬਾਹਰ ਆ ਸਕਦੇ ਹਾਂ ਕਿ ਨਹੀਂ ਆ ਸਕਦੇ, ਕੀ ਕਿਸਾਨਾਂ ਦੇ ਨਾਲ ਅਸੀਂ ਕੀ ਕਰ ਸਕਦੇ ਹਾਂ, ਉਹ ਵੀ ਗੋਲ-ਮੋਲ ਗੱਲਾਂ ਸਾਰਾ ਕੁਛ ਨਾ।
ਜੀ।
ਉਹ ਸਗੋਂ ਜਿਹੜਾ ਮੰਤਰੀ ਅਨੁਰਾਗ ਠਾਕੁਰ ਉਹਦਾ ਕਹਿੰਦਾ ਜੀ ਇੱਕ ਮੰਗ ਹੋਰ ਜੋੜ ਲਈ ਉਹਨੇ WTO ਤੋਂ। ਇਹ ਗੱਲ ਪੱਕਾ ਵੀ ਜਦੋਂ ਤੱਕ ਤੁਸੀਂ WTO ਚੋਂ ਉਦੋਂ ਤੱਕ ਜਿਹੜਾ ਇੰਟਰਨੈਸ਼ਨਲ ਪ੍ਰੈਸ਼ਰ ਹੈ, ਜਿਹੜਾ ਤੁਸੀਂ ਝੱਲ ਨਹੀਂ ਸਕਦੇ, ਜਿਹੜਾ ਉਹ ਪ੍ਰੈਸ਼ਰ ਹੈ, ਉਹਦੇ ਕਰਕੇ MSP ਜਿਹੜੀ ਹੈ ਉਹਦੀ ਗਰੰਟੀ ਨਹੀਂ ਦੇ ਰਹੇ ਤੇ ਸਬਸਿਡੀਆਂ ਵੀ ਘੱਟ ਕਰ ਰਹੇ ਹੋ, ਖੇਤੀਬਾੜੀ ਤੇ ਪੂਰੀ ਦੇ ਅਟੈਕ ਹੈ।
ਜੀ। ਜੀ
ਉਹ ਇੱਥੇ ਨਹੀਂ ਗਾ, ਸਿਆਟਲ ਮੀਟਿੰਗ ਹੋਈ, ਉੱਥੇ ਕਿਸਾਨਾਂ ਨੇ ਮੁਜ਼ਾਹਰੇ ਕਰੇ, ਜਿੱਥੇ ਜਿੱਥੇ ਮੀਟਿੰਗ ਹੋਈ ਹੈ WTO ਦੀ, ਉੱਥੇ ਪ੍ਰੋਟੈਸਟ ਹੋਏ ਆ ਕਿਸਾਨਾਂ ਵੱਲੋਂ, ਹੋਰ ਆਮ ਲੋਕਾਂ ਵੱਲੋਂ ਵੀ ਹੋਇਆ ਹੈ ਨਾ। ਪਰ ਹਾਲੇ ਤੱਕ ਜਿਹੜਾ ਉਹਦੇ ਚੋਂ ਕੋਈ ਮੁਲਕ ਬਾਹਰ ਤਾਂ ਗਿਆ ਨਹੀਂ। ਹਾਂਜੀ, ਤੇ ਹਾਂ ਕੁਝ ਮੁਲਕ ਹੈਗੇ ਆ ਜਿਹੜੇ ਉਹਦੇ ਮੈਂਬਰ ਨਹੀਂ ਹੈ, ਉਹਨਾਂ ਦੇ ਉੱਤੇ ਸੈਂਕਸ਼ਨਸ ਵੀ ਲਾਈਆਂ ਵੀ ਹੈ, ਉਹ ਆਪਣੀ ਲੜਾਈ ਲੜ ਰਹੇ, ਜਾਂ ਤਾਂ ਉੱਥੇ ਲੜਾਈ ਲੜਨ ਜੋਗੇ ਹੋਵੋ, ਹਾਂਜੀ, ਉਹ ਲੜੀ ਜਾ ਸਕਦੀ ਹੈ।
ਜੀ।
ਸੋ ਇਸ ਲਈ ਮਤਲਬ ਕਿਸਾਨਾਂ ਨੂੰ ਇਹ ਸਮਝਣ ਦੀ ਲੋੜ ਹੈ ਸਿਚੁਏਸ਼ਨ ਕੀ ਹੈ, ਤੇ ਲੰਮੀ ਲੜਾਈ ਹੈ ਤੇ ਲੋਕਾਂ ਦੀ ਲੜਾਈ ਹੈ, ਇਕੱਲੀ ਕਿਸਾਨਾਂ ਦੀ ਵੀ ਨਹੀਂ ਹੈ। WTO 'ਚ ਰਹਿੰਦੇ ਹੋਏ ਆਮ ਲੋਕਾਂ ਦਾ ਵੀ ਜਿਹੜਾ ਘਾਣ ਹੋ ਰਿਹਾ।
ਜੀ
ਜੇ MSP ਤੁਸੀਂ ਖਤਮ ਕਰਦੇ ਹੋ, ਜਿਹੜੇ ਕਾਨੂੰਨ ਤਿੰਨ ਆਏ ਸੀਗੇ, ਉਹ ਤਿੰਨ ਕਾਨੂੰਨਾਂ ਦਾ ਇਹ ਸੀ ਵੀ PDS system ਵੀ ਖਤਮ ਹੋਊਗਾ, ਕਿਉਂਕਿ ਪ੍ਰੋਕਿਉਰਮੈਂਟ ਨਹੀਂ ਕਰਨੀ FCI ਨੂੰ। FCI ਨੂੰ ਬੰਦ ਕਰਨ ਦਾ ਤਾਂ ਕੱਦਾ ਜਿਹੜੀ ਆਪਣਾ ਇੱਥੇ ਦਾ ਚੀਫ ਮਿਨਿਸਟਰ ਸੀ ਪਹਿਲਾਂ, ਯੂਨੀਅਨ ਮਿਨਿਸਟਰ ਵੀ ਰਿਹਾ ਹਿਮਾਚਲ ਪ੍ਰਦੇਸ਼ ਦਾ, ਜਿਹੜੀ ਉਹਨਾਂ ਦੀ ਰਿਪੋਰਟ ਹੈ ਨਾ, ਉਹ ਜਿਹੜੀ ਰਿਪੋਰਟ ਆ ਉਹਦੇ 'ਚ ਕਿਹਾ ਗਿਆ FCI ਨੂੰ ਬਾਈਂਡ ਕਰ ਦਿਓ।
ਜੀ।
ਕਿੰਨੀ ਦੇਰ ਤੋਂ ਰੌਲਾ ਪੈ ਰਿਹਾ ਵੀ FC,
ਤਾਂ ਨੀਤੀ ਜੀ ਬਿਲਕੁਲ, ਨੀਤੀ ਆਯੋਗ ਦੀਆਂ ਮੀਟਿੰਗਾਂ ਦੇ ਵਿੱਚ ਵੀ ਲਗਾਤਾਰ ਇਹ ਤਾਂ ਗੱਲ ਰੱਖੀ ਜਾ ਰਹੀ ਹੈ।
ਹੈ ਨਾ। ਹਾਂ, ਫਿਰ ਜੇ FCI ਬੰਦ ਕਰ ਦਿਓ, ਫਿਰ ਤੁਸੀਂ PDS ਕਿੱਥੋਂ ਚਲਾਉਣਾ?
ਜੀ
ਫਿਰ ਗਰੀਬਾਂ ਲੋਕਾਂ ਨੂੰ ਤੁਸੀਂ ਅਨਾਜ ਕਿੱਥੋਂ ਦੇਣਾ? ਉਹ ਤਾਂ ਖਤਮ ਹੋ ਜਾਊਗਾ। ਸੋ ਇਸ ਲਈ ਪੂਰਾ ਢਾਂਚਾ ਹੀ ਜਿਹੜਾ ਨਾ ਪ੍ਰੋ ਕਾਰਪੋਰੇਟ ਚਲਾਉਣਾ ਚਾਹੁੰਦੇ ਆ, ਇਹਨੂੰ ਬੰਦ ਕਰਨਾ ਚਾਹੁੰਦੇ ਆ।
ਜੀ
ਉਹ ਤਾਂ ਲੋਕਾਂ ਦਾ ਪ੍ਰੈਸ਼ਰ ਹੈ, ਕਿਸਾਨਾਂ ਦੇ ਖੇਤ ਮਜ਼ਦੂਰਾਂ ਦਾ ਪ੍ਰੈਸ਼ਰ ਹੈ, ਜਿਹਦੇ ਕਰਕੇ ਬਚੀ ਵੀ ਹੈ FCI ਵੀ ਹਾਲੇ ਬਚੀ ਵੀ ਹੈ, ਪ੍ਰੋਕਿਉਰਮੈਂਟ ਵੀ ਹੋ ਰਹੀ ਹੈ, ਤੇ ਹੋ ਇੰਨੀ ਕੀ ਰਹੀ ਹੈ ਵੀ ਹਰਿਆਣੇ ਤੇ ਪੰਜਾਬ ਔਰ ਵੈਸਟਰਨ ਯੂਪੀ, ਇੱਕ ਦੋ ਹੋਰ ਸਟੇਟਸ ਨੇ ਜਿਹੜੀਆਂ ਥੋੜ੍ਹੀਆਂ ਮੜੀਆਂ, ਕੁੱਲ ਮਿਲਾ ਕੇ 6% ਹੁੰਦੀ ਹੈ।
ਬਿਲਕੁਲ ਬਿਲਕੁਲ। ਸੋ ਦੂਜੇ ਪਾਸੇ ਡਾਕਟਰ ਸਾਹਿਬ ਇਹ ਵੀ ਗੱਲ ਕਹਿੰਦੇ ਨੇ, ਜਿਵੇਂ ਸਰਕਾਰ ਹੈ, ਸਰਕਾਰ ਦੇ ਹਵਾਲੇ ਹੁੰਦੇ ਨੇ ਜਾਂ ਜੋ ਉਹ ਇੰਟੈਲੈਕਚੁਅਲ ਲੋਕ ਨੇ ਜਿਹੜੇ ਸਰਕਾਰ ਦੇ ਨਾਲ ਜੁੜੇ ਹੋਏ ਨੇ, ਉਹ ਕਹਿੰਦੇ ਨੇ ਇੱਕ ਪਾਸੇ ਮੰਨ ਵੀ ਲਈਏ ਕਿ WTO ਦੇ ਵਿੱਚੋਂ ਬਾਹਰ ਆ ਜੇ, ਉਹ ਕਹਿੰਦੇ ਕਿ MSP ਦੀ ਤਾਂ ਗੱਲ ਹੈ ਨਹੀਂ ਨਾ, ਕਿੰਨੇ ਕਿੰਨੇ ਕਹਿੰਦੇ ਕਿ ਇੰਟਰਨੈਸ਼ਨਲ ਲੈਵਲ ਦੇ ਉੱਪਰ ਹੋਰ ਗੁੱਡਸ ਹੈਗੇ ਨੇ ਜਿਹੜੇ ਇੰਪੋਰਟ ਐਕਸਪੋਰਟ ਹੁੰਦੇ ਨੇ, ਫਿਰ ਨਾਲੋਂ ਨਾਲ ਜਿਵੇਂ ਚਾਈਨਾ ਵਿੱਚ ਆ ਗਿਆ, ਤੁਸੀਂ ਜ਼ਿਕਰ ਕਰ ਰਹੇ ਹੋ, ਇਲੈਕਟ੍ਰੋਨਿਕ ਚੀਜ਼ਾਂ ਬਣਾਉਂਦਾ ਚਾਈਨਾ, ਹੋਰ ਦੇਸ਼ ਅਲੱਗ-ਅਲੱਗ ਚੀਜ਼ਾਂ ਪ੍ਰੋਡਿਊਸ ਕਰਦੇ ਨੇ, ਉਹ ਫਿਰ ਉਹਨਾਂ ਦਾ ਤਾਲਮੇਲ ਵੀ ਕਹਿੰਦੇ ਕਿ ਜ਼ਰੂਰੀ ਹੈ ਨਾ।
ਨਹੀਂ, ਉਹ ਆਪਣੀ ਥਾਂ ਤੇ ਹੈ। ਇੱਕ ਹੈਗਾ ਕਿ ਜਿਹੜੀ ਮਾਰਕੀਟ ਹੈ ਐਗਰੀਕਲਚਰ, ਉਹ 'ਚ ਇੰਟਰਨੈਸ਼ਨਲ ਉਹ 'ਚ ਫਲਕਚੁਏਸ਼ਨ ਹੁੰਦੀਆਂ ਰਹਿੰਦੀਆਂ, ਲੇਕਿਨ ਬੜੀ ਦੇਰ ਤੋਂ WTO ਤੋਂ ਪਹਿਲਾਂ ਪ੍ਰੋਟੈਕਸ਼ਨਿਸਟ ਪਾਲਿਸੀ ਹੁੰਦੀ ਸੀਗੀ। ਪ੍ਰੋਟੈਕਸ਼ਨ ਅਸੀਂ ਦਿੰਦੇ ਸੀਗੇ ਆਪਣੀ ਜਿਹੜੀ ਉਰੇ ਦੀ ਇੰਡੀਜੀਨੀਅਸ ਇੰਡਸਟਰੀ ਆ, ਸਾਡੀ ਆਪਣੀ ਇੰਡਸਟਰੀ ਆ, ਉਹਨੂੰ ਪ੍ਰੋਟੈਕਸ਼ਨ ਦਿੰਦੇ ਸੀ, ਟੈਰਿਫ ਰੇਟ ਲਾ ਦਿੰਦੇ ਸੀ।
ਜਦੋਂ ਤੁਸੀਂ WTO ਤੋਂ ਬਾਹਰ ਆ ਗਏ, ਫਿਰ ਤੁਹਾਡੇ ਕੋਲ ਇਹ ਅਧਿਕਾਰ ਹੈਗਾ ਕਿ ਜੇ ਤੁਸੀਂ ਉਹਨੂੰ ਕੰਪੀਟੀਟਿਵ ਬਣਾਉਣਾ, ਜੇ ਇੱਥੇ ਦੇ ਕਿਸੇ ਆਪਣੀ ਖੇਤੀ ਨੂੰ ਤੁਸੀਂ ਜਿਹੜਾ ਕਰਨਾ, ਪ੍ਰੋਟੈਕਟ ਕਰਨਾ, ਫਿਰ ਤੁਸੀਂ ਟੈਰਿਫ ਰੇਟ ਲਾ ਸਕਦੇ ਹੋ ਇੰਪੋਰਟ ਤੇ। ਐਕਸਪੋਰਟ ਉਹ ਦੇਖੇ ਜਿਹਨੂੰ ਸਸਤਾ ਪੈਂਦਾ ਭੇਜ ਦਿਓ। ਜੇ ਤੁਹਾਨੂੰ ਉਹ ਲੱਗਦਾ ਪ੍ਰੋਟੈਕਟ ਕਰਨਾ ਤਾਂ ਟੈਰਿਫ ਰੇਟ ਵਧਾ, ਕੋਟਾ ਸਿਸਟਮ ਲਾਗੂ ਕੀਤਾ ਜਾ ਸਕਦਾ। WTO ਦੇ ਵਿੱਚ ਤਾਂ ਨਾ ਕੋਟਾ, ਨਾ ਤੁਹਾਡੇ ਕੋਲ ਅਥਾਰਟੀ ਹੈ ਕਿ ਤੁਸੀਂ ਟੈਰਿਫ ਉਹਨੂੰ ਲਾ ਸਕੋ। ਉਹਨਾਂ ਨੇ ਦੇਤਾ ਵੀ ਜਿਹੜੀ ਟੈਰਿਫ ਹੈ ਇਹਦੇ ਤੋਂ ਵੱਧ ਨਹੀਂ ਹੋਊਗੀ, ਇਹ ਤੋਂ ਵੱਧ ਨਹੀਂ ਲਾ ਸਕਦੇ। ਕੋਟਾ ਰਿਸਟ੍ਰਿਕਸ਼ਨ ਤੁਸੀਂ ਲਾ ਨਹੀਂ ਸਕਦੇ। ਇਸ ਲਈ ਤੁਸੀਂ ਬਾਹਰਲਾ ਇੰਪੋਰਟ ਜਿਹੜਾ ਉਹਨੂੰ ਖੁੱਲ੍ਹੀ ਛੁੱਟੀ ਦੇ ਦਿਓ, ਉਹਦੇ ਨਾਲ ਤਾਂ ਕੰਪੀਟ ਹੀ ਨਹੀਂ ਕਰ ਸਕਦੇ ਬਹੁਤ ਵਾਰੀ। ਔਰ ਜਿੱਥੇ ਜਦੋਂ ਫਾਇਦਾ ਹੁੰਦਾ, ਤੁਸੀਂ ਵੀ ਦੇਖਿਆ ਹੋਊਗਾ ਵੀ ਜਦੋਂ ਪਿਆਜ਼ ਮਹਿੰਗਾ ਹੁੰਦਾ ਫਿਰ ਉਹ ਬਾਹਰ ਨੂੰ ਜਾਂਦਾ ਨਹੀਂ, ਫਿਰ ਉੱਥੇ ਨੂੰ ਭੇਜਣਾ, ਫਿਰ ਉਹਦੇ ਤੇ ਰੋਕ ਲਾਉਣੀ ਪੈਂਦੀ।
ਬਿਲਕੁਲ।
ਸੋ ਇਹ ਤਾਂ ਤੁਹਾਡਾ ਮਤਲਬ ਇੰਟਰਨਲ ਸਿਸਟਮ ਹੈ ਨਾ ਕਿ ਤੁਸੀਂ ਕਿਵੇਂ ਚਲਾਉਣਾ, ਪਰ ਤੁਹਾਡੇ ਕੋਲ ਆਪਣੀ ਨੀਤੀ ਜਿਹੜੀ ਹੈ, ਟ੍ਰੇਡ ਦੀ ਨੀਤੀ ਹੈ ਨਾ, ਜਿਹੜੀ ਫੋਰਨ ਟ੍ਰੇਡ ਹੈ, ਉਹਦੀ ਨੀਤੀ ਘੜਨ ਦੀ ਤੁਹਾਡੇ ਕੋਲ ਸਮਰੱਥਾ ਜਾਂ ਤੁਹਾਡੀ ਅਥਾਰਟੀ ਤਾਂ ਹੋਵੇ, ਤੁਹਾਡੇ ਕੋਲ ਤਾਂ ਤਾਕਤ ਹੋਵੇ ਨਾ। WTO ਦੇ ਅੰਡਰ ਤਾਂ ਹੈ ਨਹੀਂ, ਉਹ ਤਾਂ ਸਾਰਿਆਂ ਲਈ ਹੈ। ਉਹ ਤਾਂ ਕਹਿੰਦੇ ਵੀ ਆਹ ਕੁਛ ਕਰੋਗੇ ਤਾਂ ਠੀਕ ਹੈ। ਇਸ ਲਈ ਤੁਸੀਂ ਜਦੋਂ ਸਾਈਨ ਕਰਤੇ ਉਹਦੇ ਅੰਡਰ ਆ ਗਏ। ਹੁਣ ਤਾਂ ਐਗਰੀਕਲਚਰ ਦੀਆਂ ਕਿੰਨੀਆਂ ਹੀ ਜਿਹੜੀਆਂ ਚੀਜ਼ਾਂ ਨੇ, ਵਸਤਾਂ ਨੇ, ਉਹ ਖੁੱਲ੍ਹੀਆਂ ਨੇ WTO ਦੇ ਅੰਡਰ। ਉਹ 'ਚ ਤੁਸੀਂ ਨਹੀਂ ਡਿਸਾਈਡ ਕਰ ਸਕਦੇ। ਉਹ 'ਚ ਪੇਟੈਂਟ ਦਾ ਵੀ ਰੌਲਾ, ਉਹ ਖੇਤੀਬਾੜੀ ਈਵਨ ਹਲਦੀ ਦੇ ਪੇਟੈਂਟ ਦੇ ਉੱਤੇ ਕੇਸ ਚੱਲਿਆ, ਬਹੁਤ ਦੇਰ ਚੱਲੀ ਗਿਆ, ਤਾਂ ਜਾ ਕੇ ਤੁਹਾਨੂੰ ਉਹਦਾ ਅਧਿਕਾਰ ਮਿਲਿਆ। ਸੋ ਇਸ ਲਈ ਜੇ ਉੱਥੋਂ ਬਾਹਰ ਫਿਰ ਤੁਸੀਂ ਆਪਣਾ ਕੋਈ ਡਿਸੀਜਨ ਲੈ ਸਕਦੇ ਹੋ, ਫਿਰ ਤੁਸੀਂ ਆਪਣੀ ਅਥਾਰਟੀ ਵਰਤ ਸਕਦੇ ਹੋ। ਪਰ ਜਦ ਤੱਕ ਤੁਸੀਂ WTO ਦੇ ਮੈਂਬਰ ਹੈ, ਤੁਸੀਂ ਤਾਂ ਉਸ ਦਾਇਰੇ 'ਚ ਹੋ ਜਿਹੜੀ ਦਾਇਰੇ ਦੀ ਉਹ ਗੇਮ ਖੇਡਦੇ ਆ, ਹਾਂਜੀ। ਤੇ ਉਸ ਲੈਵਲ ਦੀ ਗੇਮ ਖੇਡਣ ਲਈ ਤੁਹਾਡੀ ਸਮਰੱਥਾ ਚਾਹੀਦੀ ਹੈ, ਕੀ ਕੀ ਕਰ ਸਕਦੇ ਹੋ ਤੁਸੀਂ।
ਬਿਲਕੁਲ।
ਇਸ ਲਈ ਸਾਰੇ ਹੀ ਜਿਹੜੇ ਵਿਕਾਸਸ਼ੀਲ ਦੇਸ਼ ਹੈ, ਇਹਨਾਂ ਨੂੰ ਅਸੀਂ ਗਲੋਬਲ ਸੰਸਾਰਿਕ ਦੱਖਣ ਕਹਿੰਦੇ ਆ, ਸੰਸਾਰਿਕ ਦੱਖਣ, ਗਲੋਬਲ ਸਾਊਥ, ਉਹ ਸਾਰੇ ਹੀ ਪਿਸ ਰਹੇ ਹੈ। ਚਾਹੇ ਉਹ ਅਫਰੀਕਾ, ਚਾਹੇ ਉਹ ਏਸ਼ੀਆ ਦੇ ਮੁਲਕ ਹੈ, ਚਾਹੇ ਉਹ ਤੁਹਾਡੇ ਲੈਟਨ ਅਮਰੀਕਾ ਦੇ ਹੈ, ਚਾਹੇ ਉਹ ਸਾਊਥ ਅਮਰੀਕਾ ਦੇ ਹੈ, ਸਾਰੇ ਹੀ ਹੈ। ਸਾਊਥ ਅਮਰੀਕਾ ਦੇ ਕਿੰਨੇ ਮੁਲਕ ਅਮਰੀਕਾ ਦੇ ਖਿਲਾਫ ਭੁਗਤ ਰਹੇ ਹੈ, ਕਿੰਨੇ ਪ੍ਰੋਟੈਸਟ ਹੁੰਦੇ ਆ ਉੱਥੇ। ਸੋ ਇਸ ਲਈ ਇਹ ਸਿਸਟਮ ਦੇ ਵਿੱਚੋਂ ਜੇ ਤੁਸੀਂ ਉਹਨੂੰ ਬਚਾਉਣਾ ਜਾਂ ਕੱਢਣਾ ਤਾਂ ਲੋਕਾਂ ਦਾ ਹੀ ਇਕੱਠ ਹੈ ਤੇ ਕਿਸਾਨਾਂ ਮਜ਼ਦੂਰਾਂ ਦਾ ਹੀ ਇਕੱਠ ਹੈ ਜਿਹੜਾ ਲੜ ਕੇ ਤੁਹਾਨੂੰ ਬਚਾ ਸਕਦਾ। ਇਹ ਵੱਡੀ ਲੜਾਈ ਹੈ। ਇਸ ਲਈ ਇਹ ਸਰਕਾਰ ਜਿਹੜੀ ਪ੍ਰੋ ਕਾਰਪੋਰੇਟ ਹੈ, ਹੈਨਾ, ਨੰਗੇ ਚਿੱਟੇ ਰੂਪ ਚ ਕਾਰਪੋਰੇਟ ਹੈ। ਹੁਣ ਤਾਂ ਇਹ ਵੀ ਆ ਰਿਹਾ ਨਾ ਕਿ ਹੁਣ ਕਿੰਨੀ ਕੁ ਸੱਚਾਈ ਹੈ ਮੈਂ ਨਹੀਂ ਕਹਿ ਸਕਦਾ, ਲੇਕਿਨ ਅਖਬਾਰਾਂ ਦੀਆਂ ਖਬਰਾਂ ਨੇ, ਸੋਸ਼ਲ ਮੀਡੀਆ ਤੇ ਵੀ ਹੈ ਵੀ ਇੰਨੀਆਂ ਕੰਪਨੀਆਂ ਦੇ ਹੀ ਛਾਪੇ ਪਏ।
ਜਦੋਂ ਛਾਪੇ ਪੈ ਗਏ, ਉਹ ਤੋਂ ਬਾਅਦ ਕਹਿੰਦੇ ਕੰਪਨੀਆਂ ਡੋਨੇਸ਼ਨ ਦੇ ਗਈਆਂ ਜੀ। ਸੋ ਇਸ ਲਈ ਮਤਲਬ ਇੱਕ ਇਹ ਲੋਕਾਂ ਦੇ ਪ੍ਰੈਸ਼ਰ, ਪ੍ਰੋ ਕਾਰਪੋਰੇਟ ਜਦੋਂ ਚੱਲਦਾ, ਉਹਦਾ ਲੋਕਾਂ ਦੇ ਪ੍ਰੈਸ਼ਰ ਥੱਲੇ ਤਾਂ ਲੋਕਾਂ ਦੀ ਵੈਲਫੇਅਰ ਹੋ ਸਕਦੀ ਹੈ। ਤੇ ਉਹਦੇ 'ਚ ਐਜੀਟੇਸ਼ਨ ਆ ਜਿਹੜੀ ਫਾਰਮਰਜ਼ ਨੇ ਕੀਤੀ ਜਾਂ ਖੇਤ ਮਜ਼ਦੂਰਾਂ ਨੇ ਕੀਤੀ, ਉਹਦੇ 'ਚੋਂ ਹੁਣ ਜਿਹੜਾ ਹੁਣ ਦੀ ਜਿਹੜੀ ਐਜੀਟੇਸ਼ਨ ਆ, ਜਦੋਂ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ, ਇਹ ਲੰਮੀ ਲੜਾਈ ਹੈ। ਮੇਰੀ ਸਮਝ ਮੁਤਾਬਕ ਇੰਨੀ ਛੇਤੀ MSP ਤੇ ਕਾਨੂੰਨ ਬਣਨ ਵਾਲਾ ਨੀਗਾ ਜਦੋਂ ਤੱਕ ਸਰਕਾਰ ਇਹ ਹੈ, ਇੰਨੀ ਛੇਤੀ ਨਹੀਂ ਬਣਦਾ। ਸੋ ਜੇ ਬਣਾਉਣਾ ਤਾਂ ਲੰਮੀ ਲੜਾਈ ਹੈ, ਕਰਜ਼ਾ ਮਾਫੀ ਕਰਾਉਣੀ ਉਹ ਵੀ ਲੰਮੀ ਲੜਾਈ ਹੈ। ਤੇ ਉਹਦੇ ਲਈ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਈਵਨ ਖੇਤ ਮਜ਼ਦੂਰਾਂ ਦੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਨਾਲ ਲੈਣਾ ਚਾਹੀਦਾ। ਤੇ ਟ੍ਰੇਡ ਯੂਨੀਅਨ ਵਰਕਰ ਵੀ, ਉਹ ਵੀ ਇਫੈਕਟ ਹੁੰਦੇ ਆ, ਉਹਨਾਂ ਤੇ ਵੀ ਇਹਦੀ ਮਾਰ ਪੈਂਦੀ ਸਾਰੇ ਕਾਸੇ ਦੀ।
ਜੀ
ਸੋ ਘੱਟੋ ਘੱਟ ਕਿਸਾਨ ਤੇ ਖੇਤ ਮਜ਼ਦੂਰ ਜੇ ਸਾਰੀਆਂ ਜਥੇਬੰਦੀਆਂ ਇਕੱਠੇ ਕਰਕੇ ਤੁਸੀਂ ਚੱਲਦੇ ਹੋ, ਫੇਰ ਇਹਦਾ ਕੁਛ ਹੱਲ ਜਿਹੜਾ ਨਾ ਕੱਢਿਆ ਜਾ ਸਕਦਾ। ਇਹ ਨਹੀਂ ਹੈ ਵੀ ਹਾਂ ਕਦੇ ਨਿਕਲਦਾ ਹੀ ਨਹੀਂ। ਮੈਂ ਕੋਈ ਨਿਰਾਸ਼ਾਵਾਦੀ ਨਹੀਂ, ਬਹੁਤ ਵੱਡੀਆਂ ਵੱਡੇ ਸਾਰਾ ਕੁਝ ਹੁੰਦਾ ਰਿਹਾ ਤੇ ਲੋਕ ਲੜਦੇ ਰਹੇ ਤੇ ਮਨਾਉਂਦੇ ਰਹੇ, ਕਰਦੇ ਰਹੇ।
ਜੀ।
ਤੇ ਕਿਸਾਨ ਸੰਯੁਕਤ ਮੋਰਚੇ ਨੇ ਜਿਹੜੀ ਪਹਿਲੀ ਐਜੀਟੇਸ਼ਨ ਲੜੀ ਹੈ, ਉਹ ਇਹਦਾ ਸਬੂਤ ਆ ਕਿ ਹਾਂ ਵੀ ਅਗਲੇ ਜੇ ਲੜਦੇ ਆ ਤੇ ਮਨਾ ਲੈਂਦੇ।
ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਗੱਲਬਾਤ ਆਈ ਹੈ ਕਿ ਲੜਾਈ ਲੰਮੀ ਹੈ, ਬੜੀਆਂ ਇਹਦੇ 'ਚ ਗੁੰਝਲਾਂ ਨੇ, ਸੋ ਸਮੇਂ ਸਮੇਂ ਤੇ ਕਿਸਾਨ ਵੀ ਸਮਝਣਗੇ। ਦੂਜੇ ਪਾਸੇ ਕਿਸਾਨ ਆਗੂਆਂ ਨੇ ਵੀ ਰੱਖਿਆ ਹੋਇਆ ਕਿ ਅਸੀਂ ਵੀ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਜਿਹਦੇ 'ਚ ਅਸੀਂ ਕਿਸਾਨਾਂ ਨੂੰ ਦੱਸਾਂਗੇ ਕਿ WTO ਹੁੰਦੀ ਕੀ ਹੈ। ਕਿਸਾਨ ਵੀ ਆਪਣੀ ਜਗ੍ਹਾ ਡਾਕਟਰ ਸਾਹਿਬ ਸੱਚੇ ਨੇ। ਹੁਣ ਆਪਾਂ ਗੱਲ ਕਰ ਰਹੇ ਹਾਂ ਇੱਕ ਵੱਡਾ ਜਿਹੜਾ ਹਿੱਸਾ ਜਾਂ ਕਿਸਾਨਾਂ ਦੀ ਇੱਕ ਫਸਲਾਂ ਦੇ ਮੁੱਦੇ ਨੇ, ਉਹ WTO ਦੇ ਨਾਲ ਮਾਮਲੇ ਸਾਰੇ ਇਹ ਜੁੜੇ ਹੋਏ ਨੇ, ਜਿੱਥੇ ਜਿੱਥੇ ਵੀ ਵੱਡਿਆਂ ਰਿਲੇਸ਼ਨਾਂ ਦੇ ਵਿੱਚ ਸਰਕਾਰਾਂ ਹੁੰਦੀਆਂ ਨੇ। ਹੁਣ ਕਿਹਨੂੰ ਪਤਾ ਕਿ 26 ਤਰੀਕ ਨੂੰ WTO ਦੀ ਮੀਟਿੰਗ ਹੋ ਰਹੀ ਹੈ? ਬਹੁਤ ਦੂਰ ਦੀ ਗੱਲ ਹੈ ਨਾ, ਪੰਜਾਬ ਦੇ ਵਿੱਚ ਇਸ ਗੱਲ ਦਾ ਪਤਾ ਹੋਣਾ ਕਿ WTO ਦੀ ਮੀਟਿੰਗ ਹੋ ਰਹੀ ਹੈ। ਉਸ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਵਿਚਾਰੀਆਂ ਜਾਣਗੀਆਂ ਜਾਂ ਜਿਹੜੇ ਫੈਸਲੇ ਹੋਣਗੇ, ਉਹਦੇ ਤੇ ਸਾਡੇ ਤੇ ਕੀ ਪ੍ਰਭਾਵ ਪੈਣਗੇ, ਪੰਜਾਬ ਦੇ ਉੱਪਰ ਕੀ ਪ੍ਰਭਾਵ ਪੈਣਗੇ, ਦੇਸ਼ ਦੇ ਉੱਪਰ ਕੀ ਪ੍ਰਭਾਵ ਪੈਣਗੇ, ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਆਹੀ ਨਹੀਂ ਪਤਾ ਕਿ WTO ਵੀ ਕੁਛ ਹੈਗਾ। ਉਹ ਤਾਂ ਲੋਕਾਂ ਜਨਤਾ ਕਹਿੰਦੀ ਹੈ ਕਿ ਐਂ ਲੱਗਦਾ ਹੁੰਦਾ ਕਿ ਮੋਦੀ ਤੋਂ ਬਾਅਦ ਕੁਛ ਹੈਗਾ ਹੀ ਨਹੀਂ, ਵੀ ਸਰਕਾਰ ਹੀ ਅਖੀਰਲੀ ਹੈ BJP ਤੇ ਸਰਕਾਰ ਤੋਂ ਬਾਅਦ ਕੁਛ ਨਹੀਂ ਹੈਗਾ।
ਠੀਕ ਗੱਲ।
ਤੇ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਮਾਂ ਕੱਢਿਆ, ਧੰਨਵਾਦ ਜੀ। Thank you doctor Sahib.